ਮੈਂ ਇਸ ਘਟਨਾ ਦੀ ਪੁਰਜੋਰ ਨਿੰਦਾ ਕਰਦਾ, ਕਿਉਂਕਿ ਗੁਰੂ ਘਰ ਆ, ਸਾਂਝਾ ਘਰ ਆ। ਇੱਥੇ ਸਾਨੂੰ ਸਿੱਖਿਆ ਮਿਲਦੀ ਹੈ ਕਿ ਹਰ ਜਿਹੜਾ ਵਾ ਪ੍ਰਾਣੀ ਉਹਦੀ ਰੱਖਿਆ ਕਰਨੀ, ਉਹਦਾ ਸਾਥ ਦੇਣਾ। ਪਰ ਅੱਜ ਜੋ Narayan singh choda ਨੇ ਇਹ ਕਾਰਵਾਈ ਕੀਤੀ ਹੈ, ਉਹ ਗਲਤ ਕਾਰਵਾਈ ਕੀਤੀ। ਮੈਂ ਕਿਉਂਕਿ ਆਪ ਵੀ Narayan singh choda ਜਿਹੜਾ ਵਾ ਉਹਦਾ ਸ਼ਿਕਾਰ ਆ, ਤੇ ਮੈਂ ਹੁਣ ਥੋੜ੍ਹੇ ਸਮੇਂ ਬਾਅਦ ਇਸ ਚੀਜ਼ ਬਾਰੇ ਪ੍ਰੈਸ ਕਾਨਫਰੰਸ ਹੀ ਕਰਨੀ। ਜਿਹੜੀਆਂ ਇਹਦੀ ਵੀਡੀਓ ਸੀ ਜਦੋਂ ਇਹ ਬੇਲ 'ਤੇ ਆਇਆ ਸੀ, ਜੋ ਇਹਨੇ ਆਉਂਦਿਆਂ ਮੇਰੇ ਬਾਰੇ ਤੇ ਸਰਦਾਰ ਸੁਖਬੀਰ ਸਿੰਘ ਬਾਰੇ ਬੋਲਿਆ ਸੀ, ਉਹ ਮੈਂ ਤੁਹਾਨੂੰ ਸਾਰਿਆਂ, ਕਿਉਂਕਿ ਮੇਰਾ ਖਿਆਲ ਕਿਸੇ ਕੋਲੋਂ ਵੀਡੀਓ ਹੈ ਨਹੀਂ ਆ, ਮੈਂ ਉਹ ਵੀ ਜਨਤਕ ਕਰਾਂਗਾ, ਕਿਉਂਕਿ Narayan singh choda ਸ਼ੁਰੂ ਤੋਂ ਹੀ ਇਸ ਪਾਸੇ ਵੱਲ ਨੂੰ ਉਹਦਾ ਧਿਆਨ ਰਿਹਾ ਵਾ। ਪਰ ਕਿਉਂਕਿ ਇਹ ਸੱਚਖੰਡ ਆ, ਸੱਚਖੰਡ ਦੇ ਵਿੱਚ ਅਜਿਹੀ ਘਟਨਾ ਵਾਪਰਨੀ ਜਿੱਥੋਂ ਮਨੁੱਖਤਾ ਦੀ ਸਾਨੂੰ ਸਾਰਿਆਂ ਨੂੰ ਸਾਂਝੀ ਵਾਰਤਾ ਦਾ ਸੰਦੇਸ਼ ਮਿਲਦਾ, ਤੇ ਸਾਨੂੰ ਗੁਰੂ ਸਾਡਾ ਜਿਹੜਾ ਵਾ ਉਹ ਸ਼ਾਂਤੀ ਦਾ ਸੰਦੇਸ਼ ਦਿੰਦਾ, ਤੇ ਇਸ ਘਟਨਾ ਦੀ ਮੈਂ ਪੁਰਜੋਰ ਨਿੰਦਾ ਕਰਦਾ। Narayan singh choda ਜਿਹੜਾ ਵਾ ਜੀ, ਇਹ 2018 'ਚ ਮੇਰੇ ਖਿਆਲ ਬੇਲ ਆਊਟ ਹੋਇਆ ਸੀ, ਤੇ ਇਹਦਾ ਭਰਾ ਜਿਹੜਾ ਵਾ ਉਹ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਜਿਹੜੇ ਸਾਬਕਾ ਉਪ ਮੁੱਖ ਮੰਤਰੀ ਨੇ, ਉਹਨਾਂ ਦੇ ਸਮੇਂ ਦੇ ਵਿੱਚ ਮਾਰਕੀਟ ਕਮੇਟੀ ਡੇਰਾ ਬਾਬਾ ਨਾਨਕ ਦਾ ਚੇਅਰਮੈਨ ਵੀ ਰਿਹਾ। ਮੈਂ ਉਦੋਂ ਵੀ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਦੀ ਨੇ ਗੱਲ ਕਹੀ ਸੀ ਕਿ ਕਿਉਂਕਿ ਸੁਖਜਿੰਦਰ ਸਿੰਘ ਰੰਧਾਵਾ ਨੇ ਉਹਨਾਂ ਦੀ ਪੁਸ਼ਤ ਪਨਾਹੀ ਕਰ ਰਹੇ ਆ ਜਿਨ੍ਹਾਂ ਨੇ ਪੰਜਾਬ ਨੂੰ ਅਸ਼ਾਂਤੀ ਦਿੱਤੀ ਆ, ਜਿਨ੍ਹਾਂ ਨੇ ਪੰਜਾਬ ਦਾ ਘਾਣ ਕੀਤਾ ਵਾ, ਤੇ ਇਸ ਕਰਕੇ ਮੈਂ ਉਦੋਂ ਵੀ ਇਹ ਕਾਰਵਾਈ ਸਾਰੀ ਪ੍ਰੈਸ ਕਾਨਫਰੰਸ ਕੀਤੀ ਸੀ। ਅੱਜ ਵੀ ਮੈਂ ਪ੍ਰੈਸ ਕਾਨਫਰੰਸ ਕਰਕੇ ਸਾਰੀਆਂ ਜਿਹੜੇ ਤੱਥ ਨੇ ਉਹ ਦੁਬਾਰਾ ਪ੍ਰੈਸ ਦੇ ਸਾਹਮਣੇ ਰੱਖਾਂਗਾ ਕਿ ਇਹਨਾਂ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਆ ਉਹ ਨੁਕਸਾਨ ਪੜਾ ਸਿੱਖ ਕੌਮ ਤੇ। ਤੇ ਬਹੁਤ ਜ਼ਿਆਦਾ ਕੇਸ ਨੇ ਜੀ। ਮੈਂ ਸਮੇਂ-ਸਮੇਂ ਦੇ, ਕਿਉਂਕਿ ਮੇਰਾ ਹਲਕਾ ਡੇਰਾ ਬਾਬਾ ਨਾਨਕ ਸੀ, ਕਿਉਂਕਿ ਮੇਰੇ ਪਿਤਾ ਜੀ ਵੀ ਉੱਥੋਂ ਇਲੈਕਸ਼ਨਾਂ ਲੜਦੇ ਰਹੇ, ਤੇ ਜਦੋਂ ਇਹਦੀ ਅਰੈਸਟ ਹੋਈ ਸੀ ਨਾ, ਉਦੋਂ ਵੀ ਜਿੰਨੇ ਮੇਰਾ ਖਿਆਲ ਹੈ ਕਿ ਸਾਰੇ ਕੇਸ ਇਸ 'ਤੇ ਇੰਨੇ ਕੁ ਜ਼ਿਆਦਾ ਨੇ ਕਿ ਮੇਰਾ ਖਿਆਲ 20 ਤੋਂ ਪਲੱਸ ਕੇਸ ਨੇ ਇਹਦੇ ਉੱਪਰ, ਤੇ ਇਸ ਕਰਕੇ ਉਹ ਹਾਲੀ ਵੀ ਇਹਨਾਂ ਦੇ ਬੇਲ ਆਊਟ ਹੀ ਹੋਇਆ ਏ, ਪਰ ਹਾਲੀ ਇਹ ਬਰੀ ਨਹੀਂ ਹੋਇਆ।